ਮਨੁੱਖ ਜਦੋਂ ਜੰਮਦਾ ਹੈ, ਭਾਰ ਢਾਈ ਤਿੰਨ ਕਿਲੋ ਹੀ ਹੁੰਦਾ ਹੈ। ਜਦੋਂ ਮਰ ਜਾਂਦਾ ਹੈ, ਸੰਸਕਾਰ ਤੋਂ ਬਾਅਦ ਫੇਰ ਭਾਰ ਢਾਈ ਤਿੰਨ ਕਿਲੋ ਤੱਕ ਹੀ ਰਹਿ ਜਾਂਦਾ। ਫਿਰ ਮਾਣ ਕਿਹੜੀ ਗੱਲ ਦਾ ਤੇ ਹੰਕਾਰ ਕਿਹੜੀ ਗੱਲ ਦਾ? ਜਦੋਂ ਜੰਮਦਾ ਹੈ ਤੇ ਪਹਿਲੀ ਵਾਰ ਇਸ਼ਨਾਨ ਵੀ ਘਰ ਵਾਲੇ ਕਰਾਉਂਦੇ ਤੇ ਕੱਪੜੇ ਵੀ ਘਰ ਵਾਲੇ ਪਹਿਨਾਉਂਦੇ ਆ। ਜਦੋਂ ਮਰ ਜਾਂਦਾ, ਫਿਰ ਆਖਰੀ ਵਾਰ ਇਸ਼ਨਾਨ ਵੀ ਘਰ ਵਾਲਿਆਂ ਨੇ ਕਰਵਾਉਣਾ ਹੈ ਤੇ ਕੱਪੜੇ ਵੀ ਉਹਨਾਂ ਨੇ ਪਹਿਨਾਉਣੇ ਹਨ। ਫਿਰ ਮਾਣ ਕਿਹੜੀ ਗੱਲ ਦਾ ਤੇ ਹੰਕਾਰ ਕਿਹੜੀ ਗੱਲ ਦਾ? ਜਦੋਂ ਜਨਮ ਹੋਣਾ ਹੁੰਦਾ ਹੈ, ਨੌਂ ਮਹੀਨੇ ਪਹਿਲੋਂ ਪਤਾ ਲੱਗ ਜਾਂਦਾ ਵੀ ਜਨਮ ਹੋਣ ਵਾਲਾ ਹੈ। ਜਦੋਂ ਮਰਨਾ ਹੁੰਦਾ ਹੈ, ਨੌਂ ਪਲ ਵੀ ਪਹਿਲੋਂ ਪਤਾ ਨਹੀਂ ਲੱਗਦਾ ਕਿ ਇਹ ਹੁਣ ਮਰਨ ਵਾਲਾ ਹੈ। ਫਿਰ ਮਾਣ ਕਿਹੜੀ ਗੱਲ ਦਾ, ਹੰਕਾਰ ਕਿਹੜੀ ਗੱਲ ਦਾ? ਸੰਸਾਰ ਇੱਕ ਇਹੋ ਜਿਹਾ ਦੇਸ਼ ਹੈ ਜਿਸ ਦੀ ਨਾ ਤੇ ਕਦੇ ਪੀ ਆਰ ਹੀ ਮਿਲੇਗੀ ਤੇ ਨਾ ਕਦੇ ਸਿਟੀਜ਼ਨਸ਼ਿਪ ਹੀ ਹਾਸਲ ਕਰ ਸਕਾਂਗੇ। ਤੇ ਇੱਥੋਂ ਜੋ ਵਾਪਸੀ ਦੀ ਟਿਕਟ ਹੈ, ਉਹ ਤੇ ਕਨਫਰਮ ਕਰਵਾ ਕੇ ਆਏ ਆ। ਫਿਰ ਮਾਣ ਕਿਹੜੀ ਗੱਲ ਦਾ, ਹੰਕਾਰ ਕਿਹੜੀ ਗੱਲ ਦਾ? ਫਿਰ ਮਾਣ ਕਿਹੜੀ ਗੱਲ ਦਾ, ਹੰਕਾਰ ਕਿਹੜੀ ਗੱਲ ਦਾ?